ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਹੀ ਸੋਹਣੀ ਗਜ਼ਲ ਲੈ ਕੇ ਆਇਆ, ਜੋ ਲਿਖੀ ਹੈ ਮਦਨ ਮਦਹੋਸ਼ ਜੀ ਨੇ, ਤੇ ਗਜ਼ਲ ਦਾ ਨਾਮ ਰੱਖਿਆ ਉਹਨਾਂ ਨੇ ਗੰਗਾ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਬਾਈ ਜੀ ਨੇ, ਤੁਸੀਂ ਵੀ ਸੁਣਿਓ, ਤੁਹਾਨੂੰ ਵੀ ਵਧੀਆ ਲੱਗਣਗੀਆਂ। ਹੋ ਚਾਰੇ ਪਾਸੇ ਦੇਸ਼ ਦੇ ਅੰਦਰ ਲੱਗੀਆਂ ਖੂਬ ਕਤਾਰਾਂ, ਇਕੱਠੀਆਂ ਹੋ ਕੇ ਕੁੰਭ ਤੇ ਚੱਲੀਆਂ ਸਭ ਭਾਰਤੀ ਨਾਰਾਂ। 45 ਕਰੋੜ ਪ੍ਰਾਣੀਆਂ ਨੇ ਨਹਾਉਣਾ ਇੱਥੇ ਆ ਕੇ, ਪੱਬਾਂ ਭਾਰ ਖੜ੍ਹੀਆਂ ਹੋਈਆਂ ਤਾਂ ਹੀ ਦੋਹੇਂ ਸਰਕਾਰਾਂ। ਉਹ ਗੰਗਾ ਦੇ ਵਿੱਚ ਸੁੱਟ ਕੇ ਸਿੱਕੇ ਫੇਰ ਰੱਬ ਤੋਂ ਮੰਗਦੇ, ਹੋ ਵੱਡੀਆਂ ਵੱਡੀਆਂ ਕੋਠੀਆਂ ਤੇ ਲੰਬੀਆਂ ਲੰਬੀਆਂ ਕਾਰਾਂ। ਗੰਗਾ ਦੇ ਵਿੱਚ ਡੁਬਕੀ ਲਾ ਕੇ ਜਦ ਉਹ ਵਾਪਸ ਆਏ, ਉਹ ਮਾਂ ਬਾਪ ਨੂੰ ਕੌਣ ਰੱਖੇਗਾ ਘਰ ਵਿੱਚ ਹੋਣ ਵਿਚਾਰਾਂ। ਧੋ ਧੋ ਆਇਆ ਹਾਂ ਪਾਪ ਮੈਂ ਆਪਣੇ ਗੰਗਾ ਦੇ ਵਿੱਚ ਜਾ ਕੇ, ਸ਼ਰੀਕਾਂ ਸੀਨੇ ਲੱਗੀਆਂ ਅੱਗਾਂ ਦੱਸ ਕਿਵੇਂ ਮੈਂ ਠਾਰਾਂ। ਕਾਮ ਕ੍ਰੋਧ ਮੋਹ ਮਾਇਆ ਹੰਕਾਰ ਸਭ ਤਿਆਗੇ, ਹੋ ਜੋੜੀਆਂ ਮਦਹੋਸ਼ ਨੇ ਤਾਂ ਰੱਬ ਨਾਲ ਸਿੱਧੀਆਂ ਤਾਰਾਂ। ਹਾਏ ਜੋੜੀਆਂ ਮਦਹੋਸ਼ ਨੇ ਤਾਂ ਰੱਬ ਨਾਲ ਸਿੱਧੀਆਂ ਤਾਰਾਂ।